ਦੁਬਾਰਾ ਤੋਂ ਲਾਈਵ ਅੱਜ ਹੋਏ ਆ। ਤੁਸੀਂ ਇੱਕ ਪੋਸਟਰ ਦੇਖ ਰਹੇ ਹੋ ਫੂਲੇ ਫਿਲਮ ਦਾ। ਇਸ ਬਾਰੇ ਆਪਾਂ ਚਰਚਾ ਕਰਾਂਗੇ ਕਿ ਇਹ ਫਿਲਮ ਕੀ ਆ, ਫੂਲੇ ਫਿਲਮ। ਕਿਉਂਕਿ ਫੂਲੇ ਫਿਲਮ ਦੀ ਜੇਕਰ ਆਪਾਂ ਗੱਲ ਕਰੀਏ, ਫੂਲੇ ਫਿਲਮ ਦੇ ਵਿੱਚ ਜਦੋਂ ਫਿਲਮ ਫੂਲ ਫੂਲੇ ਆਈ ਤੇ ਕੁਝ ਲੋਕਾਂ ਨੇ ਕਿਹਾ ਕਿ ਇਤਰਾਜ਼ ਕੀਤਾ ਸੀ ਇਹਨਾਂ ਦੇ, ਫਿਰ ਸੈਂਸਰ ਬੋਰਡ ਵੱਲੋਂ ਉਹ ਸੀਨਾਂ ਨੂੰ ਕੱਟ ਦਿੱਤਾ ਗਿਆ। ਉਸ ਦੇ ਬਾਵਜੂਦ ਵੀ ਅੱਜ ਇਹ ਫਿਲਮ ਰਿਕਾਰਡ ਤੋੜ ਰਹੀ ਆ। ਫੂਲੇ ਕੀ ਆ, ਰਿਕਾਰਡ ਕਿਉਂ ਤੋੜ ਰਹੀ ਆ, ਵੱਡਾ ਇੱਕ ਸਵਾਲ ਆ ਜਿਹੜਾ ਸਾਨੂੰ ਹਾਲੇ ਕਿਸੇ ਨੂੰ ਨਹੀਂ ਪਤਾ। ਅਸੀਂ ਦੇਖਦੇ ਹਾਂ ਫੂਲੇ ਮੂਵੀ ਲੱਗੀ ਆ, ਪਰ ਸਾਨੂੰ ਇਹ ਨਹੀਂ ਪਤਾ ਕਿ ਫੂਲੇ ਕੀ ਆ, ਮੂਵੀ ਕੀ ਆ, ਕੀ ਸਾਨੂੰ ਦੇਖਣੀ ਚਾਹੀਦੀ ਆ ਜਾਂ ਨਹੀਂ ਦੇਖਣੀ ਚਾਹੀਦੀ। ਤੇ ਆਪਾਂ ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਮੈਂ ਦੱਸਣਾ ਚਾਹੁੰਦਾ ਕਿ ਅੱਜ ਜੇਕਰ ਸਾਡੀਆਂ ਬੇਟੀਆਂ ਸਕੂਲ 'ਚ, ਕਾਲਜ 'ਚ ਪੜ੍ਹ ਰਹੀਆਂ, ਜੇਕਰ ਅੱਜ ਸਾਡੀਆਂ ਬੇਟੀਆਂ ਆਫੀਸਰ ਬਣ ਰਹੀਆਂ, ਜੇਕਰ ਅੱਜ ਸਾਡੀਆਂ ਬੇਟੀਆਂ ਪੋਲੀਟੀਸ਼ੀਅਨ ਬਣ ਰਹੀਆਂ, ਜੇਕਰ ਸਾਡੀਆਂ ਬੇਟੀਆਂ ਅੱਜ ਮਿਨਿਸਟਰ ਬਣ ਰਹੀਆਂ, ਸਾਡੇ ਪ੍ਰੈਜ਼ੀਡੈਂਟ ਬਣ ਰਹੀਆਂ, ਸਾਡੇ ਪੀਐਮ ਬਣ ਰਹੀਆਂ, ਸਾਡੇ ਸੀਐਮ ਬਣ ਰਹੀਆਂ, ਤੁਹਾਨੂੰ ਪਤਾ ਕਿ ਇੱਕ ਸਮਾਂ ਸੀ ਜਦੋਂ ਬੇਟੀਆਂ ਨੂੰ ਪੜ੍ਹਨ ਹੀ ਨਹੀਂ ਦਿੱਤਾ ਜਾਂਦਾ ਸੀ। ਕਿੰਨਾ ਹਾਲਾਤ ਉਸ ਵਕਤ ਮਾੜੇ ਰਹੇ ਹੋਣਗੇ ਜਦੋਂ ਸਾਡੀਆਂ ਬੇਟੀਆਂ ਨੂੰ ਪੜ੍ਹਨਾ ਤਾਂ ਬਹੁਤ ਦੂਰ ਦੀ ਗੱਲ ਆ, ਘਰੋਂ ਨਹੀਂ ਨਿਕਲਣ ਦਿੱਤਾ ਸੀ ਦਿੱਤਾ ਜਾਂਦਾ ਸੀ। ਸੋ ਇਸ ਫੂਲੇ ਮੂਵੀ ਬਾਰੇ ਮੈਂ ਤੁਹਾਨੂੰ ਦੋ ਚਾਰ ਮਿੰਟ ਬਾਰੇ ਬਸ ਗੱਲਾਂ ਕਰਨੀਆਂ ਕਿ ਫੂਲੇ ਕੀ ਆ, ਫੂਲੇ ਫਿਲਮ ਕੀ ਆ। ਆਪਾਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਜਿਹੜੀ ਆਪਾਂ ਜਦੋਂ ਸਕੂਲਾਂ 'ਚ ਜਾਂਦੇ ਹਾਂ, ਆਪਾਂ ਉੱਥੇ ਇੱਕ ਫੋਟੋ ਲੱਗੀ ਹੁੰਦੀ ਹੈ ਸਕੂਲ 'ਚ, ਦੇਖਿਓ ਕਿਤੇ ਸਕੂਲਾਂ 'ਚ, ਸਵਿਤਰੀ ਬਾਈ ਫੂਲੇ, ਸਵਿਤਰੀ ਬਾਈ ਫੂਲੇ ਦੀ ਫੋਟੋ ਲੱਗੀ ਹੁੰਦੀ ਆ। ਹੁਣ ਆਪਾਂ ਨੂੰ ਇਹ ਨਹੀਂ ਪਤਾ ਸੀ ਕਿ ਸਵਿਤਰੀ ਬਾਈ ਫੂਲੇ ਕੌਣ ਆ। ਇੱਕ ਕ੍ਰਾਂਤੀ ਦਾ ਨਾਂ ਜਿਹੜਾ ਆ ਉਹ ਸਵਿਤਰੀ ਬਾਈ ਫੂਲੇ ਆ। ਤੇ ਇਸ ਵਕਤ ਆਪਾਂ ਜੇਕਰ ਗੱਲ ਕਰੀਏ ਸਵਿਤਰੀ ਬਾਈ ਫੂਲੇ, ਜਿਹੜੀ ਸਾਡੇ ਭਾਰਤ ਦੀ ਸਾਡੀ ਪਹਿਲੀ ਜਿਹੜੀ ਮਹਿਲਾ ਅਧਿਆਪਕ ਸੀ ਸਵਿਤਰੀ ਬਾਈ ਫੂਲੇ, ਉਹਨਾਂ ਦੀ ਬਦੌਲਤ ਅੱਜ ਜੇਕਰ ਸਾਡੀਆਂ ਬੇਟੀਆਂ ਅੱਜ ਹਰ ਖੇਤਰ ਦੇ ਵਿੱਚ ਅੱਵਲ ਆ ਰਹੀਆਂ ਤੇ ਸਿਰਫ ਤੇ ਸਿਰਫ ਸਵਿਤਰੀ ਬਾਈ ਫੂਲੇ ਕਰਕੇ ਆ ਰਹੀਆਂ। ਤੁਹਾਨੂੰ ਪਤਾ ਕਿ ਅੱਜ ਜੇ ਫਿਲਮ ਦੇ ਕੱਟ ਦੇ ਬਾਵਜੂਦ ਵੀ ਫਿਲਮ ਰਿਕਾਰਡ ਕਿਉਂ ਤੋੜ ਰਹੀ ਹੈ? ਕਿਉਂਕਿ ਪੜ੍ਹੀਆਂ ਲਿਖੀਆਂ ਸਾਡੀਆਂ ਬੇਟੀਆਂ, ਪੜ੍ਹੇ ਲਿਖੇ ਲੋਕ ਜੋ ਬਦਲਾਵ ਚਾਹੁੰਦੇ ਆ, ਉਹ ਅੱਜ ਉਹਨਾਂ ਦਾ ਰੁਖ ਜਿਹੜਾ ਆ, ਉਹ ਥੀਏਟਰ ਵੱਲ ਹੋ ਗਿਆ ਕਿ ਅਸੀਂ ਕਿਤਾਬਾਂ ਤੇ ਬੜਾ ਪੜ੍ਹਿਆ ਕਿ ਸਵਿਤਰੀ ਬਾਈ ਫੂਲੇ ਕੌਣ ਸੀ, ਪਰ ਜਦੋਂ ਅਸੀਂ ਥੀਏਟਰ 'ਚ ਜਾਂਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਸਵਿਤਰੀ ਬਾਈ ਫੂਲੇ ਦੀ ਜਿਹੜੀ ਸ਼ਖਸੀਅਤ ਇੱਕ ਵਿਲੱਖਣ ਸ਼ਖਸੀਅਤ ਸੀ। ਸੋ ਜਿਹੜੀ ਸਵਿਤਰੀ ਬਾਈ ਫਿਲਮ ਦੀ ਜੇਕਰ ਗੱਲ ਕਰੀਏ, ਤੁਸੀਂ ਉਹ ਫਿਲਮ ਨੂੰ ਦੇਖੋ, ਬੱਚਾ ਬੱਚਾ ਅੱਜ ਦੇਖਣ ਜਾ ਰਿਹਾ। ਜਿੰਨੇ ਵੀ ਸਕੂਲ ਆ, ਇਹ ਡਾਕਟਰ ਅੰਬੇਦਕਰ ਸਾਹਿਬ ਨਾਲ ਬੜੀ ਸੰਬੰਧਿਤ ਜਿਹੜੀ ਇਹ ਫਿਲਮ ਆ, ਇਹਨਾਂ ਦੇ ਗੁਰੂ ਸਨ ਜਿਹੜੇ, ਤੇ ਇਹ ਪਿਕਚਰ ਇਹਨਾਂ ਤੋਂ ਪ੍ਰਭਾਵਿਤ ਹੋਏ ਸਨ ਡਾਕਟਰ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਆਨੰਦ ਮਾਣ ਰਹੇ ਹਾਂ। ਜਿਹੜਾ ਕਨਸਟੀਟਿਊਸ਼ਨ ਬਣਿਆ ਆ, ਸੰਵਿਧਾਨ ਬਣਿਆ ਆ, ਆਪਣੇ ਸਾਨੂੰ ਹੱਕਾਂ ਬਾਰੇ ਪਤਾ ਲੱਗਾ। ਇਸ ਲਈ ਸਵਿਤਰੀ ਬਾਈ ਫੂਲੇ ਜਿਹੜੀ ਆ, ਉਹਨਾਂ ਦੀ ਕਹਾਣੀ ਦੇ ਆਧਾਰਿਤ ਫਿਲਮ ਆ ਫੂਲੇ। ਹੁਣ ਤੁਸੀਂ ਦੇਖੋ, ਕੋਈ ਐਸਾ ਸਕੂਲ ਨਹੀਂ ਰਿਹਾ ਜਿਹੜਾ ਇਹ ਮੂਵੀ ਨਹੀਂ ਦੇਖ ਰਿਹਾ। ਜਿਹੜੇ ਸਕੂਲ ਨਹੀਂ ਦੇਖ ਰਹੇ ਮੂਵੀ, ਉਹਨਾਂ ਦੇ ਜਿਹੜੇ ਮੁੱਖ ਪ੍ਰਿੰਸੀਪਲ ਹੋ ਗਏ ਜਾਂ ਚੇਅਰਮੈਨ ਹੋ ਗਏ, ਉਹ ਪਹਿਲਾਂ ਆਪ ਇੱਕ ਵਾਰ ਜ਼ਰੂਰ ਫਿਲਮ ਦੇਖਣ। ਕਿਉਂ? ਕਿਉਂਕਿ ਬੱਚਿਆਂ ਲਈ ਇੱਕ ਕ੍ਰਾਂਤੀ ਲਿਆਉਣ ਵਾਲੀ ਮੂਵੀ ਆ ਇਹ। ਇਸ ਲਈ ਮੈਂ ਤਾਂ ਇਹ ਸਮਝਦਾ ਕਿ ਇੱਕ ਇਹਦੇ ਵਿੱਚ ਡਾਇਲੌਗ ਬੜਾ ਮਸ਼ਹੂਰ ਹੋਇਆ, ਜਿੱਥੇ ਲੋਕੀ ਤਾੜੀਆਂ ਮਾਰਦੇ ਉੱਠ ਕੇ ਖੜ੍ਹੇ ਹੁੰਦੇ ਆ, ਜਿਹਦੇ ਵਿੱਚ ਕਿਹਾ ਸੀ, ਹਮ ਹਮਨੇ ਇਨਕਲਾਬ ਨਹੀਂ ਬੋਲਾ, ਹਮਨੇ ਇਨਕਲਾਬ ਜੀਆ ਹੈ। ਇੱਕ ਇਹ ਡਾਇਲੌਗ ਸੀ ਜਿਹੜਾ ਬੜਾ ਮਸ਼ਹੂਰ ਹੁੰਦਾ ਹੋਇਆ ਤੇ ਅੱਜ ਵੀ ਜਿਹੜੇ ਮੂਵੀ ਥੀਏਟਰ ਉਹ ਭਰੇ ਆ ਸਕੂਲ ਦੇ ਬੱਚਿਆਂ ਨਾਲ। ਚਾਰ ਸਾਲ ਦਾ ਬੱਚਾ ਵੀ ਉੱਠ ਕੇ ਤਾੜੀ ਮਾਰਦਾ। ਮੈਂ ਉਹ ਵੀ ਦੇਖਿਆ ਮੂਵੀ ਦੇਖ ਕੇ, ਜਦੋਂ ਲੋਕ ਰੋਂਦੇ ਬਾਹਰ ਨਿਕਲਦੇ ਆ। ਕੈਸੀ ਸਟੋਰੀ ਹੈਗੀ ਹੈ ਇਹ ਫੂਲੇ। ਅਸੀਂ ਤਾਂ ਚਾਹੁੰਦੇ ਹਾਂ ਕਿ ਇਹਨੂੰ ਜਿਹੜਾ ਨੈਸ਼ਨਲ ਅਵਾਰਡ ਮਿਲਣਾ ਚਾਹੀਦਾ। ਅੱਜ ਜਿੰਨੀਆਂ ਅੰਬੇਦਕਰ ਸੈਨਾ ਬਣੀਆਂ, ਅੰਬੇਦਕਰ ਫੋਰਸ ਆ, ਬਾਕੀ ਆਮ ਲੋਕ ਆ, ਹਰ ਵਰਗ ਆ ਜਿਹੜਾ ਉਹ ਇਸ ਵਕਤ ਥੀਏਟਰ 'ਚ ਪਹੁੰਚ ਰਿਹਾ। ਜਿਹਨਾਂ ਨੂੰ ਨਹੀਂ ਪਤਾ, ਉਹ ਇੱਕ ਵਾਰੀ ਜ਼ਰੂਰ ਫੂਲੇ ਮੂਵੀ ਦੇਖਣ। ਇਹ ਜਿਹੜੀਆਂ ਫਿਲਮਾਂ ਕਦੇ-ਕਦੇ ਆਉਂਦੀਆਂ ਤੇ ਇਹ ਫਿਲਮ ਤੋਂ ਸਾਨੂੰ ਬੜੀ ਸੇਧ ਮਿਲਦੀ। ਖਾਸ ਕਰਕੇ ਮੈਂ ਆਪਣੀਆਂ ਬੇਟੀਆਂ ਨੂੰ ਕਹਿਣਾ, ਬੇਟੀ ਬੇਸ਼ੱਕ ਚਾਰ ਸਾਲ ਦੀ ਹੋਵੇ, ਬੇਸ਼ੱਕ ਦਸ ਸਾਲ ਦੀ ਹੋਵੇ, ਵੀਹ ਸਾਲ ਦੀ ਹੋਵੇ ਜਾਂ ਚਾਲੀ ਪੰਜਾਹ ਸਾਲ ਦੀ ਹੋਵੇ, ਸਾਡੀ ਭੈਣ ਹੋਵੇ, ਉਹ ਇਹ ਮੂਵੀ ਨੂੰ ਜ਼ਰੂਰ ਦੇਖਣ। ਇੱਕ ਕ੍ਰਾਂਤੀ ਆਉਂਦੀ ਆ ਤੇ ਅਸੀਂ ਮੰਗ ਵੀ ਕਰਦੇ ਹਾਂ ਕਿ ਇਸ ਫਿਲਮ ਨੂੰ ਨੈਸ਼ਨਲ ਅਵਾਰਡ ਜ਼ਰੂਰ ਫੂਲੇ ਫਿਲਮ ਨੂੰ ਮਿਲਣਾ ਚਾਹੀਦਾ ਹੈ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ TOPNEWS ਸਦਾ ਤੁਹਾਨੂੰ ਉਹ ਗੱਲਾਂ ਬਾਰੇ ਜਾਣੂ ਕਰਾਵੇ ਜਿਨ੍ਹਾਂ ਲਈ ਕੋਈ ਨਵੀਂ ਸੇਧ ਲੈ ਕੇ ਆਉਂਦੀ ਹੈ। ਸੋ ਜਿਹੜੀ ਫੂਲੇ ਫਿਲਮ ਆ, ਇਹ ਵੀ ਇੱਕ ਸੇਧ ਆ, ਬਹੁਤ ਵੱਡੀ ਸੇਧ ਆ, ਇੱਕ ਕ੍ਰਾਂਤੀ ਆ ਅੱਜ ਦੇ ਯੁੱਗ 'ਚ। ਧੰਨਵਾਦ।